ਉਹ ਉਹਨਾਂ ਤੋਂ ਸਵਾਲ ਪੁੱਛੋ, ਮੈਂ ਤਾਂ ਉਹਨਾਂ ਦੀ ਇੰਡੀਪੈਂਡੈਂਟ ਆ, ਉਹ ਕਿਹੜਾ ਬੱਚੇ ਆ, ਬਾਲਗ ਥੋੜਾ, ਉਹਨਾਂ ਨਾਲ ਗੱਲ ਕਰ ਲਓ। ਨਹੀਂ, ਮੈਂ ਤਾਂ ਰੋਕਿਆ ਸੀ ਵੀ ਨਾ ਜਾਓ।
ਅੱਛਾ ਜੀ।
ਬਾਕੀ ਅਗਲੇ ਬੱਚੇ ਦੀ ਮਰਜ਼ੀ ਹੈ। ਨਹੀਂ ਹੈਗੇ, ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ ਹੈ, ਹੁਣ ਕਿਹੜਾ ਬਾਹਰ ਹੈ ਮੈਂਬਰੀ। ਕੁਛ ਨਹੀਂ, ਨੋ ਕਮੈਂਟ ਹੈ ਹਲੇ ਤਾਂ, ਫਿਰ ਦੱਸਾਂਗੇ। ਮਾਹੌਲ ਵਧੀਆ akali dal ਦੇ ਹੱਕ 'ਚ ਵਧੀਆ ਮਾਹੌਲ ਬਣਿਆ ਵਾ।
IAS ਦਾ ਅਹੁਦਾ ਛੱਡ ਕੇ ਨੂੰਹ ਭਾਜਪਾ ਵਿੱਚ ਸ਼ਾਮਲ ਹੋ ਗਈ, ਜਿਸ ਤੋਂ ਬਾਅਦ akali dal ਦੇ ਸੀਨੀਅਰ ਲੀਡਰ Sikandar singh Maluka ਨੂੰ ਹੁਣ ਮੀਡੀਆ ਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਔਖੇ ਹੋ ਗਏ ਨੇ। ਤਖਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਪਹੁੰਚੇ ਸਿਕੰਦਰ ਸਿੰਘ ਮਲੂਕਾ ਨੂੰ ਜਦ ਇਸ ਬਾਰੇ ਸਵਾਲ ਕੀਤਾ ਗਿਆ ਤਾਂ ਉਹ ਸਫਾਈ ਦਿੰਦੇ ਨਜ਼ਰ ਆਏ। ਮਲੂਕਾ ਦਾ ਕਹਿਣਾ ਹੈ ਕਿ ਉਹਨਾਂ ਨੇ ਨੂੰਹ ਪੁੱਤ ਨੂੰ ਰੋਕਿਆ ਸੀ, ਲੇਕਿਨ ਉਹ ਬਾਲਗ ਨੇ ਤੇ ਆਪਣੇ ਫੈਸਲੇ ਆਪ ਲੈ ਰਹੇ ਨੇ, ਇਸ ਵਿੱਚ ਉਹਨਾਂ ਦੀ ਕੋਈ ਨਹੀਂ ਚੱਲੀ, ਇਹ ਬੱਚਿਆਂ ਦੀ ਮਰਜ਼ੀ ਹੈ।
ਉਹ ਉਹਨਾਂ ਤੋਂ ਸਵਾਲ ਪੁੱਛੋ, ਮੈਂ ਤਾਂ ਉਹਨਾਂ ਦੀ ਇੰਡੀਪੈਂਡੈਂਟ ਆ, ਉਹ ਕਿਹੜਾ ਬੱਚੇ ਆ, ਬਾਲਗ ਥੋੜਾ, ਉਹਨਾਂ ਨਾਲ ਗੱਲ ਕਰ ਲਓ।
ਫਿਰ ਵੀ ਪਰਿਵਾਰ ਦੇ ਮੈਂਬਰ ਸੀ ਤੁਹਾਡੇ ਨਾਲ ਕੋਈ ਗੱਲ?
ਨਹੀਂ ਹੈਗੇ, ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ ਹੈ, ਹੁਣ ਕਿਹੜਾ ਬਾਹਰ ਹੈ ਮੈਂਬਰੀ ਤੋਂ, ਮੈਂਬਰ ਹੀ ਹੈ।
ਮਲੂਕਾ ਸਾਹਿਬ, ਕਿਤੇ ਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ, ਤੁਸੀਂ ਵੀ ਟੀਕਾ ਟਿੱਪਣੀ ਕਰਦੇ ਰਹੇ ਹੋ ਦਲ ਬਦਲਣ ਦੇ ਉੱਪਰ, ਪਰ ਪਰਿਵਾਰਕ ਤੌਰ ਦੇ ਉੱਪਰ ਹੀ
ਨਹੀਂ, ਪਰ ਕੋਈ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ, ਕੋਈ ਲੁੱਕ ਲਪੇਟੀ ਤਾਂ ਗੱਲ ਹੈ ਨਹੀਂ ਗੀ। ਜੇ ਕਹੀਏ ਵੀ ਕੋਈ ਲੁੱਕ ਲਪੇਟੀ ਹੈ ਕਿਸੇ ਨੂੰ, ਜਾਂ ਤਾਂ ਕੋਈ ਸਾਡੇ ਕੋਲੇ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ, ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ, ਤੇ ਆਪੇ ਅਗਲਾ ਜਵਾਬ ਦਿੰਦਾ ਵੀ ਮੈਂ ਕਿਉਂ ਕੀ ਕਰਦਾ।
ਪਰਿਵਾਰ ਨੇ ਤੁਹਾਡੇ ਨਾਲ ਸਲਾਹ ਮਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ?
ਨਹੀਂ, ਮੈਂ ਤਾਂ ਰੋਕਿਆ ਸੀ ਵੀ ਨਾ ਜਾਓ।
ਅੱਛਾ ਜੀ।
ਬਾਕੀ ਅਗਲੇ ਬੱਚੇ ਦੀ ਮਰਜ਼ੀ ਹੈ। ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ
ਜੇ ਟਿਕਟ ਦਿੰਦੇ ਆ ਜੀ ਫਿਰ ਪ੍ਰਚਾਰ ਕਿਹਦਾ?
ਟਿਕਟ ਦਾ ਤਾਂ ਚਲੋ ਵੇਖੀ ਜਾਊ, ਦੇਣਗੇ ਨਹੀਂ ਦੇਣਗੇ, ਕੀ ਕਰਨਗੇ ਪਤਾ ਨਹੀਂ, ਜਦੋਂ ਇਹ ਹਾਲਾਤ ਹੋਣਗੇ ਉਹੋ ਜਿਹੇ ਵੇਖਾਂਗੇ।
dal ਜਾਂ ਤੁਹਾਡਾ ਆਪਣਾ ਇੱਕ ਕੱਦ ਹੈ ਜੀ ਸਿਆਸਤ ਦੇ ਵਿੱਚ, ਫਿਰ ਕਿਹਦੇ ਕਨੀ ਤੁਸੀਂ?
ਆਜੂਗਾ ਸਮਾਂ, ਉਦੋਂ ਜਵਾਬ ਦੇਵਾਂਗੇ ਤੁਹਾਨੂੰ ਸਾਰਾ।
ਮਲੂਕਾ ਸਾਹਿਬ, ਤੁਸੀਂ ਖੁਦ ਮੌੜ ਮੰਡੀ ਦੇ ਹਲਕਾ ਇੰਚਾਰਜ ਸੀਗੇ, ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋਂ
ਨਹੀਂ, ਕੋਈ ਗੱਲ ਨਹੀਂ, ਫਿਰ ਕਿ ਪਾਰਟੀ ਹੈ, ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ। ਸੁਖਬੀਰ ਜੀ ਪ੍ਰਧਾਨ ਹੈ ਪਾਰਟੀ ਦੇ, ਮਾਲਕ ਨੇ, ਕਿਸੇ ਨੂੰ ਵੀ ਲਾ ਸਕਦੇ ਆ, ਉਹਨਾਂ ਦਾ ਅਧਿਕਾਰ ਹੈ ਇਹ, ਉਹਦੇ ਤੇ ਸਾਡਾ ਕਿੰਤੂ ਪਰੰਤੂ ਥੋੜਾ ਕੋਈ।
ਕਿਤੇ ਨਾ ਕਿਤੇ ਇਹ ਨਹੀਂ ਗਾ ਜੀ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਪਰਿਵਾਰ ਦੇ ਨਾਲ ਜਾਂ ਪਾਰਟੀ ਨਾਲ?
ਕੋਈ ਸੱਚੇ ਪਾਤਸ਼ਾਹ ਨਾ ਪ੍ਰੋਬਲਮ ਖੜੀ ਕਰੇ, ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ। ਇੱਕ ਵਾਹਿਗੁਰੂ ਨਾਲ ਰਵੇ, ਬਾਕੀ ਸਭ ਠੀਕ ਹੈ।
ਤੁਹਾਡੇ ਤੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ।
ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉਦੋਂ ਕਰਿਓ।
ਤੇ ਨਹੀਂ, ਤੁਸੀਂ akali dal ਨਾਲ ਹੀ ਰਹੋਗੇ ਜਾਂ?
ਮੈਂ ਕਿਹਾ ਇਹ ਸਵਾਲ ਉਦੋਂ ਕਰਿਓ, ਮੈਂ akali dal ਚ ਹੈਗਾ ਤੇ ਜਦੋਂ ਮੈਂ ਗਿਆ ਉਦੋਂ ਸਵਾਲ ਕਰਿਓ ਨਾ, ਐਵੇਂ ਮੈਨੂੰ ਭੇਜੀ ਜਾਂਦੇ ਮੱਲੋ ਮੱਲੀ ਤੁਸੀਂ।
ਨਹੀਂ, ਕਿਹਾ ਜਾ ਰਿਹਾ
ਪ੍ਰਧਾਨ।
ਨਹੀਂ ਚੱਲ ਬਸ, ਨੋ ਕਮੈਂਟ, thank you.